ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੇ pind ਜਾਗਲੀਆਣਾਂ ਨਵੀਂ ਆਬਾਦੀ ਹੁਸ਼ਿਆਰਪੁਰ ਵਿਖੇ, ਜਿੱਥੇ ਕਿ doctor Manjeet Singh D P N A C U ਮਨਜੀਤ ਹੈਲਥ ਕੇਅਰ ਐਕਿਊਪ੍ਰੈਸ਼ਰ ਅਤੇ ਫਿਜ਼ੀਓਥੈਰੇਪੀ ਕੇਂਦਰ ਵੱਲੋਂ ਅੱਜ ਮਿੰਨੀ ਹਸਪਤਾਲ ਦੀ ਰੀਓਪਨਿੰਗ ਮੌਕੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ doctor ਮਨਜੀਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਲਗਭਗ ਚੌਵੀ ਸਾਲ ਤੋਂ ਆਯੁਰਵੈਦਿਕ, ਨੈਚੁਰੋਪੈਥੀ, ਐਕਿਊਪ੍ਰੈਸ਼ਰ, ਕੁਪਿੰਗ, ਰੇਕੀ ਹੀਲਿੰਗ ਨਾਲ ਮਰੀਜ਼ਾਂ ਦੀ ਸੇਵਾ ਕਰ ਰਹੇ ਹਨ। ਉਹਨਾਂ ਦੱਸਿਆ ਕੁਝ ਮਰੀਜ਼ਾਂ ਨੂੰ ਕੁਝ ਟ੍ਰੀਟਮੈਂਟ ਕਰਾਉਣ ਲਈ ਦੂਰ ਸ਼ਹਿਰ ਜਾਣਾ ਪੈਂਦਾ ਸੀ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਮਿੰਨੀ ਹਸਪਤਾਲ ਦੀ ਰੀਓਪਨਿੰਗ ਮੌਕੇ ਲਾਟੈਸਟ ਮਸ਼ੀਨਾਂ ਵੀ ਲਿਆਂਦੀਆਂ ਗਈਆਂ, ਤਾਂ ਜੋ ਮਰੀਜ਼ਾਂ ਨੂੰ ਫਿਜ਼ੀਓਥੈਰੇਪੀ ਲਈ ਸ਼ਹਿਰ ਤੱਕ ਨਾ ਜਾਣਾ ਪਵੇ। ਉਹਨਾਂ ਦੱਸਿਆ ਕਿ ਇੱਥੇ ਹੱਡੀਆਂ ਦੇ ਜੋੜਾਂ ਦੀ ਫਿਜ਼ੀਓਥੈਰੇਪੀ, ਬੱਚਿਆਂ ਦੀ ਫਿਜ਼ੀਓਥੈਰੇਪੀ, ਖੇਡਾਂ ਦੀਆਂ ਸੱਟਾਂ ਦੀ ਫਿਜ਼ੀਓਥੈਰੇਪੀ, ਰੀਹ ਹੱਥ ਪੈਰਾਂ ਦਾ ਸੁੰਨ ਹੋਣਾ, ਅਧਰੰਗ ਦੇ ਮਰੀਜ਼ਾਂ ਦੀ ਫਿਜ਼ੀਓਥੈਰੇਪੀ, ਗਠੀਏ ਦਾ ਇਲਾਜ, ਜਾਮ ਹੋਏ ਜੋੜਾਂ ਦੀ ਫਿਜ਼ੀਓਥੈਰੇਪੀ, ਸਰਵਾਈਕਲ ਅਤੇ ਪਿੱਠ ਦਾ ਦਰਦ ਇਲਾਜ ਅਤੇ ਹੋਰ ਕਈ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਮੌਕੇ ਸੰਤ ਬਾਬਾ ਜਸਵੰਤ ਸਿੰਘ ਜੀ ਖੇੜਾ, ਸੰਤ ਬਾਬਾ ਬਖਸ਼ੀਸ਼ ਰਾਮ ਜੀ ਗਰਚਾ ਵਾਲੇ, doctor ਹਰਪਾਲ ਸਿੰਘ ਹੁਸ਼ਿਆਰਪੁਰ, ਨਰੇਸ਼ ਕੁਮਾਰ, ਅਮਨਦੀਪ ਕੌਰ, ਮਾਸਟਰ ਸੁਖਦੇਵ ਸਿੰਘ ਜੀ ਨਡਾਲੋਂ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਪ੍ਰਿੰਸੀਪਲ ਪਿਆਰਾ ਲਾਲ, ਮਾਸਟਰ ਸ਼ਿੰਗਾਰਾ ਸਿੰਘ, ਹਰਪਾਲ ਸਿੰਘ, ਗਿਰਧਾਰੀ ਲਾਲ, ਹਰਦੀਪ ਸਿੰਘ, ਅਮਰੀਕ ਸਿੰਘ, ਅਵਤਾਰ ਸਿੰਘ ਪਾਰਾ ਲਖਸੀਹਾਂ, ਸਿੰਗਰ ਅਜਮੇਰ ਹੀਰ, ਮਨੋਜ ਕੁਮਾਰ ਗਰਚਾ, ਸਰਬਜੀਤ ਸਿੰਘ, ਗੁਰਮੇਜ ਸਿੰਘ, ਹੈਰੀ, ਦੀਦਾਰ ਸਿੰਘ ਦਾਰਾ, ਹਰਜੀਤ ਹੈਪੀ, ਸੋਹਣ ਸਿੰਘ ਅਤੇ ਸਮੂਹ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਵਾਹਿਗੁਰੂ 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 ਵਾਹਿਗੁਰੂ।
Waheguru Waheguru Waheguru. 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 Waheguru Waheguru Waheguru.
ਮੇਰੇ ਵੱਲੋਂ ਸਭ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ doctor ਮਨਜੀਤ ਸਿੰਘ ਫਰੋਮ ਜਾਗਲੀਆਣਾਂ, ਹੁਸ਼ਿਆਰਪੁਰ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਲਗਭਗ ਚੌਵੀ ਸਾਲ ਤੋਂ ਮੈਂ ਆਪ ਸਭ ਦੀ ਸੇਵਾ ਆਯੁਰਵੈਦਿਕ, ਨੇਚਰਪੈਥੀ, ਐਕੂਪ੍ਰੈਸ਼ਰ, ਕੁਪਿੰਗ, ਰੇਕੀ ਹੀਲਿੰਗ ਨਾਲ ਮਰੀਜ਼ਾਂ ਦੀ ਸੇਵਾ ਕਰ ਰਿਹਾ। ਅੱਜ ਮਿਤੀ ਬਾਰਾਂ ਜੁਲਾਈ ਨੂੰ ਅਸੀਂ ਰੀਓਪਨਿੰਗ ਕੀਤੀ। ਕੁਛ ਮਸ਼ੀਨਾਂ ਦੀ ਘਾਟ ਸੀ ਅਤੇ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਤਾਂ ਕਿ ਮਰੀਜ਼ਾਂ ਨੂੰ ਜ਼ਿਆਦਾ ਸੁਵਿਧਾ ਹੋ ਸਕੇ। ਕੁਛ ਲੇਟੈਸਟ ਮਸ਼ੀਨਾਂ ਲਿਆਂਦੀਆਂ ਗਈਆਂ ਤਾਂ ਕਿ ਮਰੀਜ਼ਾਂ ਨੂੰ ਦੂਰ ਨਾ ਜਾਣਾ ਪਵੇ ਅਤੇ ਅਸੀਂ ਨਾਲ ਫਿਜ਼ੀਓਥੈਰੇਪੀ ਦਾ ਕੰਮ ਵੀ ਸ਼ੁਰੂ ਕੀਤਾ ਹੈ। ਜਿਵੇਂ ਕਿ ਅਸੀਂ ਫਿਜ਼ੀਓਥੈਰੇਪੀ ਦਾ ਕੰਮ ਸ਼ੁਰੂ ਕੀਤਾ ਹੈ, ਉਸ ਵਿੱਚ ਜਿਵੇਂ ਅਧਰੰਗ, ਸਰਵਾਈਕਲ, ਡਿਸਕ ਸਲਿੱਪ ਦਾ ਇਲਾਜ ਫਿਜ਼ੀਓਥੈਰੇਪੀ ਨਾਲ ਕੀਤਾ ਜਾਂਦਾ ਹੈ। ਅਧਰੰਗ, ਸਰਵਾਈਕਲ, ਅਲਰਜੀ, ਡਿਸਕ ਸਲਿੱਪ, ਗੋਡਿਆਂ ਦਾ ਦਰਦ, ਕਬਜ਼, ਗੈਸ, ਮੋਟਾਪਾ, ਰੀਹ, ਬਵਾਸੀਰ, ਜਿਵੇਂ ਸਿਹਤ ਨਾ ਬਣਨਾ, ਐਨੀ ਸੈਕਸੁਅਲ ਡਿਸਆਰਡਰ, ਸੈਕਸ ਦੀ ਕੋਈ ਵੀ ਪ੍ਰੋਬਲਮ, ਪਥਰੀ, ਸ਼ੀਘਰ ਪਤਨ ਆਦਿ ਦਾ ਇਲਾਜ ਵੀ ਅਸੀਂ ਕਰਦੇ ਹਾਂ। ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਉਹ ਇੱਕ ਵਾਰ ਸੇਵਾ ਦਾ ਮੌਕਾ ਦਿਓ। ਹਰ ਪਾਸੇ ਤੋਂ ਨਿਰਾਸ਼ ਮਰੀਜ਼ ਇੱਕ ਵਾਰ ਵਿਜ਼ਿਟ ਕਰਕੇ ਮੈਨੂੰ ਮਿਲੋ, ਮਿਲ ਕੇ ਉਹਨਾਂ ਦੀ ਸਮੱਸਿਆ ਦਾ ਹੱਲ ਹੋ ਜਾਵੇਗਾ। ਬਹੁਤਾ ਕੁਝ ਨਾ ਕਹਿੰਦੇ ਹੋਏ ਬਸ ਦੁਬਾਰਾ ਫਿਰ ਇਹੀ ਬੇਨਤੀ ਕੀਤੀ ਜਾਂਦੀ ਹੈ ਮਰੀਜ਼ਾਂ ਨੂੰ ਕਿ ਇੱਕ ਵਾਰ ਸੇਵਾ ਦਾ ਮੌਕਾ ਦਿਓ। ਧੰਨਵਾਦ।